ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵਿਦੇਸ਼ੀ ਦੌਰਿਆਂ ਤੇ ਗਏ ਨੇ ਇਸ ਸਾਲ ਦੇ ਵਿੱਚ ਕੋਈ ਜ਼ਿਆਦਾ ਦੌਰੇ ਕੀਤੇ ਉਹਨਾਂ ਨੇ ਪਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਵਨ ਸਿੰਘ ਮਾਨ ਨੂੰ ਉਹਨਾਂ ਨੇ ਟਿੱਪਣੀ ਕੀਤੀ ਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਤੁਹਾਡੇ ਭਾਰਤ ਦੇ ਲੋਕ ਨੇ ਉਹਨਾਂ ਦੇ ਹਾਲਾਤ ਵੇਖੋ ਕੀ ਨੇ ਉਹਨੇ ਨਾਲ ਦੁੱਖ ਸੁੱਖ ਸਾਂਝਾ ਕਰੋ ਜਣ ਕੇ ਇੱਕ ਸੁਝਾਅ ਦੇਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜੀ ਟਿੱਪਣੀ ਹੈ ਨਾ ਪ੍ਰਧਾਨ ਮੰਤਰੀ ਤੇ ਕੀਤੀ ਹੋਈ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮਹਿੰਗੀ ਪਵੇਗੀ ਹਲਚਲ ਹੋ ਗਈ ਹੈ ਔਰ ਕੇਜਰੀਵਾਲ ਦੇ ਨਾਲ ਵੀ ਬੀਜੇਪੀ ਨੇ ਜਿਹੜੀਆਂ ਮੀਟਿੰਗਾਂ ਨੇ ਤਕਰੀਬਨ ਸ਼ੁਰੂ ਨਹੀਂ ਕੇਜਰੀਵਾਲ ਤਾਂ ਪਹਿਲੀ ਹੱਥ ਜੋੜੀ ਬੈਠਾ ਤੇ ਜਿਹੜੀ ਕੁਰਸੀ ਤੇ ਬੈਠ ਕੇ ਲਲਕਾਰੇ ਵਜਦੇ ਨੇ ਸ਼ਾਇਦ ਉਹ ਕੁਰਸੀ ਜਾ ਸਕਦੀ ਹੈ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਸਰਕਾਰ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦਾ ਐਡਾ ਵੱਡਾ ਚੈਲੰਜ ਨਹੀਂ ਕੀਤਾ ਜਾ ਸਕਦਾ ਮੈਂ ਤੇ ਇੱਕ ਬੇਨਤੀ ਕਰਨੀ ਹੈ ਬਹੁਤੇ ਲੋਕ ਇਹ ਕਹਿੰਦੇ ਆ ਕਿ ਕੋਈ ਵੀ ਮੁੱਖ ਮੰਤਰੀ ਦਿੱਲੀ ਤੋਂ ਆਕੀ ਹੋ ਕੇ ਚੱਲੇ ਤੇ ਉਹਨੂੰ ਸੈਂਟਰ ਸਰਕਾਰ ਬਰਦਾਸ਼ਤ ਨਹੀਂ ਕਰਦੀ ਇੱਜ ਕੋਈ ਦੋਰਾਵਾ ਨਹੀਂ ਪਰ ਭਗਵਾਨ ਤਮਾਨ ਸੈਂਟਰ ਤੋਂ ਆਕੀ ਹੋ ਕੇ ਜੇ ਚੱਲ ਰਿਹਾ ਤਾਂ ਚਲਾ ਕੌਣ ਰਿਹਾ ਹੁਣ ਸੈਂਟਰ ਦੇ ਵਿੱਚ ਸਰਕਾਰ ਤਾਂ ਬੀਜੇਪੀ ਵੀ ਹੈ ਔਰ ਕੇਰੀਵਾਲ ਦੇ ਹੱਥ ਪੱਲੇ ਹੈ ਕੁਛ ਨਹੀਂ ਜਿਆਦਾਤਰ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਜਿੰਨੇ ਮੁੱਖ ਮੰਤਰੀ ਬਣੇ ਨੇ ਉਹ ਦਿੱਲੀ ਤੋਂ ਚਲਦੇ ਆ ਤੇ ਜੇ ਦਿੱਲੀ ਤੋਂ ਚਲਦੇ ਆ ਫਿਰ ਟਿੱਪਣੀ ਆ ਕੇ ਮਿੰਗੀ ਇਹ ਤਾਂ ਲੋਕਾਂ ਦੇ ਜਿਹੜੇ ਸਵਾਲ ਨੇ ਨਾ ਉਹਦਾ ਜਵਾਬ ਵੀ ਉਹ ਲੋਕ ਦੇਣਗੇ ਜਿਹੜੇ ਇਹ ਕਹਿੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਤੋਂ ਚੱਲਦਾ ਹੈ ਜੇ ਦਿੱਲੀ ਤੋਂ ਚੱਲਦਾ ਫਿਰ ਟਿੱਪਣੀ ਕੀਤੀ ਕਿਉਂ ਤੇ ਜੇ ਟਿੱਪਣੀ ਕੀਤੀ ਸੀ ਫਿਰ ਅਗਲੇ ਨੇ ਬਰਦਾਸ਼ਤ ਕਿਉਂ ਨਹੀਂ ਕੀਤੀ ਇਹ ਵੀ ਜ਼ਰੂਰੀ ਹੈ ਗੱਲ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਹੈ ਕਿਸੇ ਵੀ ਸਟੇਟ ਦਾ ਮੁੱਖ ਮੰਤਰੀ ਹੈ ਉਹ ਸੈਂਟਰ ਤੋਂ ਆਕੀ ਹੋ ਕੇ ਨਹੀਂ ਚੱਲ ਸਕਦਾ ਇਹ ਸੈਂਟਰ ਦੇ ਕੰਮ ਨੇ ਔਰ ਵਿਦੇਸ਼ੀ ਦੌਰਿਆਂ ਦੀ ਜਿਹੜੀ ਗੱਲ ਹੈਗੀ ਆ ਉਹ ਕੱਲੇ ਤੁਸੀਂ ਨਰਿੰਦਰ ਮੋਦੀ ਦੀ ਗੱਲ ਨਾ ਕਰੋ ਭਾਰਤ ਦਾ ਜਿਹੜਾ ਵੀ ਪ੍ਰਧਾਨ ਮੰਤਰੀ ਹੋਊਗਾ ਉਹਨੂੰ ਵਿਦੇਸ਼ੀ ਦੌਰਿਆਂ ਤੇ ਜਾਣਾ ਹੀ ਪੈਣਾ ਇਹ ਤੁਸੀਂ ਉਹਤੇ ਕੋਈ ਰੋਕ ਨਹੀਂ ਲਾ ਸਕਦੇ ਤੇ ਦੂਜੀ ਗੱਲ ਉਹਨਾਂ ਨੇ ਨਾਲ ਇਹ ਕਹੀ ਕਿ ਜਿਹੜਾ ਲੌਨ ਬਿਸ਼ਨੋਈ ਹੈ ਉਹ ਗੁਜਰਾਤ ਜੇਲ੍ਹ ਦੇ ਵਿੱਚ ਬੰਦ ਹੈਗਾ ਤੇ ਉਹਨੂੰ ਬੀਜੇਪੀ ਬਰਤ ਰਹੀ ਹੈ ਬੀਜੇਪੀ ਲੋਕਾਂ ਨੂੰ ਡਰਾਉਣ ਵਾਸਤੇ ਬਿਸ਼ਨੋਈ ਦਾ ਫਰੈਂਡ ਆਹ ਰਹੀਏ ਇਹ ਗੱਲ ਭਵੰਤਮਾਨ ਨੇ ਕਹੀ ਹੁਣ ਜਦੋਂ ਸਿੱਧੂ ਮੂਸੇਵਾਲ ਦਾ ਕਤਲ ਹੁੰਦਾ ਜੀ ਉਦੋਂ ਤਾਂ ਬਿਸ਼ਨੋਈ ਇੱਥੇ ਹੈ ਨਹੀਂ ਸੀ ਉਹ ਤਾਂ ਜ਼ਿੰਮੇਵਾਰੀ ਲਈ ਹੈ ਉਹਦਾ ਜ਼ਿੰਮੇਵਾਰੀ ਤੁਹਾਡੀ ਸਰਕਾਰ ਦੀ ਬਣਦੀ ਸੀ ਨਾ ਜਿਹੜੇ ਸਿੱਧੂ ਮੂਸੇਵਾਲ ਦਾ ਕਤਲ ਕਰਨ ਵਾਲੇ ਨੇ ਉਹ 6 ਘੰਟੇ ਤਕਰੀਬਨ ਮਾਨਸਾਂ ਜਿਹਨਾਂ ਦੇ ਵਿੱਚ ਘੁੰਮਦੇ ਰਹੇ ਨੇ ਕਿਤੋਂ ਗੱਡੀ ਖੋਹੀ ਕਿੱਥੇ ਜਾ ਕੇ ਹੋਟਲਾਂ ਤੇ ਜਾਹਾਂ ਪੀਤੀਆਂ ਤੇਲ ਪਵਾਏ ਇਹ ਸਭ ਕੁਝ ਪਤਾ ਹੈ ਤੇ ਤੁਸੀਂ ਉਸ ਵਕਤ ਕੀ ਕਰ ਲਿਆ ਜਾ ਹੁਣ ਜਿਹੜੇ ਦੋਸ਼ੀ ਤੁਸੀਂ ਫੜੇ ਸੀ ਆ ਇੱਕ ਹੁਣ ਹੋਰ ਭੱਜ ਗਿਆ ਘਰ ਉਹਦਾ ਤੁਸੀਂ ਕੀ ਕਰ ਲਿਆ ਮਤਲਬ ਤੁਹਾਡੇ ਕੋਲੋਂ ਆਪਣੇ ਕੋਲੋਂ ਪੰਜਾਬ ਦੇ ਵਿੱਚ ਕੁਝ ਹੋਇਆ ਨਹੀਂ ਗੁੰਡਾਗਦੀ ਜਿਹੜੀ ਉਹ ਬੰਦ ਹੋਈ ਨਹੀਂ ਜਿਹੜੇ ਤੁਸੀਂ ਦਾਅਵੇ ਕੀਤੇ ਸੀ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹਦੇ ਤੁਸੀਂ ਖਰੇ ਨਹੀਂ ਉਤਰੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬੇਨਤੀ ਹੈ ਪੂਰੇ ਪੰਜਾਬ ਦੇ ਲੋਕਾਂ ਵੱਲੋਂ ਜੇ ਤੁਸੀਂ ਨਰਿੰਦਰ ਮੋਦੀ ਨੂੰ ਕਹਿੰਦੇ ਨਾ ਕਿ ਆਪਣੇ ਭਾਰਤ ਦੇ ਲੋਕਾਂ ਦੇ ਲਈ ਸੋਚੋ ਵਿਦੇਸ਼ੀ ਦੌਰੇ ਦੌਰੇ ਕਰਨ ਦੀ ਲੋੜ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰੋ ਤੁਹਾਨੂੰ ਵੀ ਲੋੜ ਨਹੀਂ ਸੈਂਟਰ ਨਾਲ ਪੰਗੇ ਲੈਣ ਦੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜੇ ਸੈਂਟਰ ਨਾਲ ਵਿਗੜ ਗਈ ਤੇ ਬਣਦਾ ਕੀ ਹੁੰਦਾ ਅਗਲੇ ਨੇ 5 ਮਿੰਟ ਲਾਉਣਾ ਹੈ 5 ਮਿੰਟਾਂ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਕੇ ਨਾ ਪਾਸੇ ਕਰਕੇ ਪਰੇ ਕਰਨਗੇ ਇਲੈਕਸ਼ਨ ਕਰਾ ਕੇ ਬਹਾਨਾ ਚਾਹੁੰਦੇ ਨੇ ਅਗਲੇ ਜੇ ਰਾਜਨੀਤੀ ਕਰਨੀ ਆ ਨਾ ਕੇਜਰੀਵਾਲ ਨੂੰ ਥੋੜਾ ਬਤਾਂ ਸਮਝਾ ਲਓ ਇਹਨੂੰ ਕੰਟਰੋਲ ਕਰ ਲਓ ਜੇ ਤੁਸੀਂ ਨਰਿੰਦਰ ਮੋਦੀ ਨੂੰ ਕਹਿੰਦੇ ਹੋ ਕਿ ਬਦਸ਼ੀਦ ਹੋ ਰਹੇ ਤੇ ਕਿਉਂ ਜਾ ਰਹੇ ਨੇ ਕਿਉਂ ਖਰਚਾ ਕਰ ਰਹੇ ਨੇ ਫਿਰ ਜਿਹੜਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ ਉਹ ਕਿੱਥੇ ਕਿੱਥੇ ਘੁੰਮਦਾ ਹੈ ਕੇਜਰੀਵਾਲ ਲਈ ਫਿਰਦਾ ਹੈ ਪੰਜਾਬ ਸਰਕਾਰ ਦੇ ਵਿੱਚੋਂ ਜਿਹੜੇ ਪੰਜਾਬ ਪੁਛ ਦੇ ਮੁਨਾਜਮ ਨੇ ਉਹ ਕੈਰੀਵਾਲ ਤੱਕ ਲਾਏ ਹੋਏ ਨੇ ਰਗਵ ਚੱਡੇ ਤੱਕ ਲਾਏ ਹੋਏ ਨੇ ਉਹਨਾਂ ਦਾ ਜਵਾਬ ਕੌਣ ਦੇਊਗਾ ਮੁੱਖ ਮੰਤਰੀ ਸਾਹਿਬ ਲੋਕਾਂ ਨੇ ਪਾਵਰ ਦਿੱਤੀ ਹੈ ਉਸ ਪਾਵਰ ਦਾ ਗਲਤ ਇਸਤੇਮਾਲ ਨਾ ਕਰੋ ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ ਇਹ ਕੱਲ ਨੂੰ ਸਭ ਕੁਝ ਬਾਹਰ ਆ ਜਾਣਾ ਕਿੰਨੀ ਔਕਾਤ ਹੈ ਸਾਡੀ ਸਾਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ ਕਿਹਨੇ ਹੈ ਇਹ ਸਭ ਕੁਝ ਲੋਕ ਜਾਣਦੇ ਆ 2 ਸਾਲ ਰਹਿ ਗਏ ਦੋ ਵੀ ਨਹੀਂ ਰਹਿ ਡੇਢ ਰਹਿ ਗਿਆ ਤੇ ਉਹਨੂੰ ਵਧੀਆ ਤਰੀਕੇ ਦੇ ਨਾਲ ਕੱਢ ਲਓ ਤੇ ਜਿਹੜੀਆਂ ਫੜਾਂ ਮਾਰ ਰਹੇ ਆ ਅਸੀਂ ਉਹਨਾਂ ਫੜਾਂ ਦੇ ਵਿੱਚ 1% ਵੀ ਕੋਈ ਦਮ ਨਹੀਂ ਹੈਗਾ ਦੱਸੋ ਤਾਂ ਸਹੀ ਪੰਜਾਬ ਦੇ ਵਿੱਚ ਕੀਤਾ ਕੀ ਹੈ ਤੁਸੀਂ ਕਰਜ਼ਾ ਚੜਾਉਣ ਦੀ ਗੱਲ ਕਰਦੇ ਹੋ ਤੇ ਫਿਰ ਜਿਹੜਾ ਕਰਜ਼ਾ ਤੁਸੀਂ ਲਿਆ ਸੈਂਟਰ ਤੋਂ ਉਹ ਕਰਜ਼ਾ ਕਿਉਂ ਲਿਆ ਫਿਰ ਤੁਸੀਂ ਕਹਿੰਦੇ ਪੰਜਾਬ ਸਰ ਕਰਜ਼ਾ ਹੈ ਤੇ ਕਰਜ਼ਾ ਜੇ ਲਿਆ ਹੈ ਤੁਸੀਂ ਫੇਰ ਹੀ ਚੜੇ ਹੈ ਅਗਲੇ ਨੇ ਐਵੇਂ ਥੋੜੀ ਜਾਨ ਬੁਝ ਕੇ ਕੁਝ ਸਟੇਟਮੈਂਟ ਦੇ ਦਿੱਤੀ ਜਦ ਤੁਹਾਨੂੰ ਇਦਾਂ ਇਲਜ਼ਾਮ ਲਾਤਾ ਹੋਵੇ ਬਿਲਕੁਲ ਨਹੀਂ ਜੇ ਤੁਸੀਂ ਕਰਜ਼ਾ ਲਿਆ ਪੰਜਾਬ ਸਰਕਾਰ ਨੇ ਤਾਂ ਹੀ ਕਰਜ਼ਾ ਚੜਿਆ ਜੀ ਔਰ ਜੇ ਤੁਸੀਂ ਪ੍ਰਧਾਨ ਮੰਤਰੀ ਦੇ ਟਿਕਟ ਆਪਣੇ ਕਰ ਦਿਓ ਮੈਂ ਕੋਈ ਅੰਧ ਪਖਤ ਬਣ ਕੇ ਗੱਲ ਨਹੀਂ ਕਰ ਰਿਹਾ ਇੱਕ ਪੰਜਾਬ ਦਾ ਵਸਿੰਦਾ ਹੋ ਕੇ ਗੱਲ ਕਰ ਰਿਹਾ ਜੇ ਤੁਸੀਂ ਪ੍ਰਧਾਨ ਮੰਤਰੀ ਨੂੰ ਚੈਲੰਜ ਕਰਦੇ ਹੋ ਕਿ ਉਹ ਆਪਣੇ ਭਾਰਤ ਦੀ ਗੱਲ ਕਰੇ ਭਾਰਤ ਦੇ ਲੋਕਾਂ ਦੇ ਨਾਲ ਖੜੇ ਖੜੇ ਨੇ ਉਹ ਤੁਸੀਂ ਦੱਸੋ ਵੀ ਤੁਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹੋ ਤੁਸੀਂ ਕਹਿੰਦੇ ਸੀ ਧਰਨਾ ਹੀ ਲੱਗਣ ਦੇਣੇ ਖਾਲਸ ਕਰਕੇ ਜਿਹੜੇ ਮੁਲਾਜ਼ਮ ਨੇ ਸਰਕਾਰੀ ਉਹ ਪਿੱਟੇ ਜਾਂਦੇ ਆ ਕੋਈ ਕਹਿੰਦਾ ਸਾਡੀ ਤਨਖਾਹ ਨਹੀਂ ਆਈ ਜਿਹੜੇ ਮਾਸਟਰ ਟੈਂਕੀਆਂ ਤੇ ਚੜ ਚੜ ਕੇ ਪਿੱਟਦੇ ਸੀ ਉਹ ਅੱਜ ਵੀ ਪਿੱਟੇ ਜਾਂਦੇ ਆ ਕੀ ਕਰ ਲਿਆ ਉਹਨਾਂ ਦਾ ਜਿਹੜੇ ਮਜ਼ਦੂਰਾਂ ਦੇ ਸੱਤੇ ਸਰਕਾਰ ਬਣੀ ਸੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਅਸੀਂ ਮਤਾਂ ਕਿਹਨੂੰ ਦੇ ਰਹੇ ਆ 8 ਟਿੱਪਣੀਆਂ ਜਿਹੜੀਆਂ ਪ੍ਰਧਾਨ ਮੰਤਰੀ ਦੇ ਕੀਤੀਆਂ ਹੋਈਆਂ ਨੇ ਮੁੱਖ ਮੰਤਰੀ ਸਾਹਿਬ ਜੀ ਇਹ ਮਹਿੰਗੀਆਂ ਵੇਚ ਜਾਣਗੇ ਤੇ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਨਿਕਲਣਾ ਮੈਂ ਪਹਿਲਾਂ ਵੀ ਕਿਹਾ ਗੱਲਾਂ ਦਾ ਕੜਾ ਬਣਾਈ ਚੱਲੋ ਗੱਲਾਂ ਦੇ ਕੜਾ ਨਾਲ ਕਿਸੇ ਦਾ ਰਾਜ ਅੱਜ ਤੱਕ ਨਾ ਆਇਆ ਤੇ ਨਾ ਕਿਸੇ ਨੂੰ ਆਉਣਾ ਪਰ ਤੁਸੀਂ ਵੀ ਪੰਜਾਬ ਦੇ ਮੁੱਖ ਮੰਤਰੀਓ ਤੁਸੀਂ ਵੀ ਪੰਜਾਬ ਦੇ ਲੋਕਾਂ ਦੀ ਗੱਲ ਕਰੋ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਹੈ ਤੇ ਉਦੋਂ ਵੱਡਾ ਮੁੱਦਾ ਗੈਂਗਸਟਰਵਾਦ ਦਾ ਸਿੱਧੂ ਮੂਸੇਵਾਲੇ ਦਾ ਕਤਲ ਤੁਹਾਡੀ ਸਰਕਾਰ ਵਿੱਚ ਹੋਇਆ ਜਦੋਂ ਮੁੱਖ ਮੰਤਰੀ ਸਾਹਿਬ ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਮਿਲਣ ਵਾਸਤੇ ਗਏ ਸੀ ਨਾ ਸਰਦਾਰ ਬਲਕੌਰ ਸਿੰਘ ਨੂੰ ਉਹ ਸਾਰੀ ਵੀਡੀਓ ਮੈਨੂੰ ਕਿਸੇ ਨੇ ਭੇਜੀ ਮੈਂ ਦੇਖੀ ਇੱਕ ਡੀਐਸਪੀ ਰੈਂਕ ਦਾ ਬੰਦਾ ਮੋਢੇ ਤੇ ਹੱਥ ਰੱਖੀ ਬੈਠਾ ਬਲਕੌਰ ਸਿੰਘ ਦੇ ਉਹਦਾ ਕਾਰਨ ਕੀ ਸੀ ਵਿਕ ਤੇ ਤਲਖੀ ਵਿੱਚ ਜਾ ਕੇ ਬਲਕੌਰ ਸਿੰਘ ਤੇ ਥੱਪੜ ਨਾ ਮਾਰ ਦੇਵੇ ਤਵਾਰੀ ਵੀ ਕੋਈ ਨਹੀਂ ਸੀ ਕਿ ਹੋ ਵੀ ਸਕਦਾ ਸੀ ਪਰ ਤੁਹਾਡੀ ਸਰਕਾਰ ਦੇ ਵਿੱਚ ਹੋਇਆ ਸਿੱਧੂ ਮੂਸੇਵਾਲੇ ਦਾ ਕਤਲ ਗਵਾਰਡੀ ਪਲੇਅਰਾਂ ਦੇ ਕਤਲ ਹੋਏ ਨੇ ਤੁਹਾਡੀ ਸਰਕਾਰ ਵਿੱਚ ਹੋਏ ਨੇ ਉਦੋਂ ਤੁਸੀਂ ਮਿਸ਼ਨੋਈ ਦਾ ਕੀ ਕਰ ਲਿਆ ਹੁਣ ਜਿਹੜੇ ਪੰਜਾਬ ਵਿੱਚ ਕਤਲ ਹੋਏ ਨੇ ਉਹ ਤਾਂ ਬਿਸ਼ਨੋਈ ਆਪ ਨਹੀਂ ਕਰਕੇ ਗਿਆ ਲੱਭੋ ਉਹਨਾਂ ਨੂੰ ਕਿੱਥੇ ਹੈ ਕਿਉਂ ਹੋਇਆ ਬੜਾ ਸੌਖਾ ਦੂਜਿਆਂ ਨੂੰ ਕਹਿਣਾ ਪਹਿਲਾਂ ਆਪਣੇ ਮਨ ਇਥੇਲੇ ਸੋਟਾ ਫੇਰ ਕੇ ਦੇਖੋ ਵੀ ਅਸੀਂ ਕੀ ਕੀਤਾ ਜਿਹੜੇ ਪੰਜਾਬ ਨੇ ਬਦਲਾ ਬਦਲਾ ਕਹਿ ਕੇ ਤਨੂੰ ਇਹ ਪਾਵਰ ਦਿੱਤੀ ਸੀ ਨਾ ਤੇ ਉਹ ਅੱਜ ਬਦਲਾ ਕਰਨ ਵਾਲੇ ਪਿੱਟੇ ਜਾਂਦੇ ਆ ਪ੍ਰਧਾਨ ਮੰਤਰੀ ਤਾਂ ਤੀਜੀ ਵਾਰ ਮੁੱਖ ਮੰਤਰੀ ਬਣ ਗਏ ਉਹ ਕਹਿੰਦੇ ਚੌਥੀ ਵਾਰ ਵੀ ਬਣਾਗੇ ਚਲੋ ਉਹ ਨਹੀਂ ਬਣਾਣਗੇ ਕੋਈ ਹੋਰ ਬਣ ਜਾਓ ਅਗਲੇ ਤਾਂ ਕਹਿੰਦੇ ਕਹਿੰਦੇ ਸੀ ਬਣਾਗੇ ਕਹਿੰਦੇ ਹੁਣ ਹਮੇਸ਼ਾ ਲਈ ਸਾਡਾ ਰਾਜ ਰਹੂ ਜੇ ਇੰਨੀ ਗੱਲ ਕਹਿ ਰਹੇ ਨੇ ਤਾਂ ਫਿਰ ਇਹਦਾ ਮਤਲਬ ਭਾਰ ਦੇ ਲੋਕ ਉਹਨਾਂ ਦੇ ਨਾਲ ਖੜੇ ਨੇ ਖੜਨਾ ਵੀ ਚਾਹੀਦਾ ਇਹ ਬੇਨਤੀ ਪ੍ਰਵਾਨ ਕਰਿਓ ਪੰਜਾਬ ਦੇ ਜਿੰਨੇ ਵੀ ਪੰਜਾਬ ਸਰਕਾਰ ਦੇ ਐਮਐਲਏ ਨੇ ਕੱਲਾ ਮੁੱਖ ਮੰਤਰੀ ਕਿਉਂ ਬੋਲ ਰਿਹਾ ਤੁਸੀਂ 93 ਨਾਲ ਹੋ ਹੈ ਕਿਉਂ ਤੁਸੀਂ ਕਿਉਂ ਨਹੀਂ ਬੋਲ ਰਹੇ ਤੇ ਇਹ ਟਿੱਪਣੀਆਂ ਜਿਹੜੀਆਂ ਨਰਿੰਦਰ ਮੋਦੀ ਤੇ ਕੀਤੀਆਂ ਜਾ ਰਹੀਆਂ ਨੇ ਇਹ ਮਹਿੰਗੀਆਂ ਜਰੂਰ ਪੈਣਗੀਆਂ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ